ਜੇਕਰ ਤੁਸੀਂ ਵੀ ਆਪਣੇ ਮਕਾਨ ਦੇ ਵਿੱਚ ਨਵੇਂ ਕਿਰਾਏਦਾਰ ਰੱਖਣ ਦੀ ਸੋਚ ਰਹੇ ਹੋ ਤਾਂ ਸਾਵਧਾਨ, ਕਿਉਂਕਿ ਕਿਤੇ ਤੁਹਾਡੇ ਕਿਰਾਏਦਾਰ ਕੋਈ ਗੈਂਗਸਟਰ ਜਾਂ ਬਦਮਾਸ਼ ਨਾ ਹੋਣ, ਇਸ ਲਈ ਪੁਲਿਸ ਵੈਰੀਫਿਕੇਸ਼ਨ ਬਹੁਤ ਜ਼ਰੂਰੀ ਹੈ। ਇਸ ਵੇਲੇ ਸਾਡੇ ਨਾਲ ਮੌਜੂਦ ਨੇ SSP Mohali ਸਰਦਾਰ ਐਚ ਐਸ ਭੁੱਲਰ ਸਾਹਿਬ। ਸਰ, ਇੱਕ ਮਾਮਲਾ ਸਾਹਮਣੇ ਆਇਆ ਹੈ ਖਰੜ ਦੇ ਵਿੱਚ, ਬੱਲੋ ਮਾਜਰੇ ਪਿੰਡ ਦੇ ਵਿੱਚ ਰਾਤੀ ਗੋਲੀਆਂ ਚੱਲੀਆਂ, ਕੀ ਮਾਮਲਾ ਹੈ?
ਬੱਲੋਮਾਜਰੇ ਪਿੰਡ ਦੇ ਵਿੱਚ ਤਿੰਨ ਬੰਦੇ ਮਕਾਨ ਕਿਰਾਏ ਤੇ ਲੈ ਕੇ ਰਹਿ ਰਹੇ ਸੀ। ਉਹਨਾਂ ਨੇ ਉੱਥੇ ਪੁਲਿਸ ਪਾਰਟੀ ਦੇ ਉੱਤੇ ਗੋਲੀ ਚਲਾਤੀ। ਉਹ ਤਿੰਨ ਬੰਦੇ ਅਸੀਂ ਫੜ ਲਏ ਨੇ, ਉਹਨਾਂ ਕੋਲ ਦੋ ਜਿਹੜੇ ਨੇ ਵੈਪਨ ਬਰਾਮਦ ਕੀਤੇ ਨੇ। ਔਰ ਇਹਨਾਂ ਬੰਦਿਆਂ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਇੱਕ ਵਾਰਦਾਤ ਕੀਤੀ ਸੀ, ਇੱਕ ਕਿਸੇ ਤੋਂ ਸੱਤਰ ਹਜ਼ਾਰ ਰੁਪਏ ਇਹਨਾਂ ਨੇ ਖੋਹੇ ਸੀ। ਹੁਣ ਵੀ ਇਹਨਾਂ ਦੀ ਪਲੈਨਿੰਗ ਸੀ ਕਿ ਅਸੀਂ ਇੱਕ ਇਹਨਾਂ ਨੇ ਕੋਈ ਬੈਂਕ ਲੁੱਟਣਾ ਸੀ ਇਹਨਾਂ ਨੇ, ਤੇ ਇਹਨਾਂ ਨੂੰ ਰਾਤੀ ਅਸੀਂ ਜਿਹੜਾ ਗ੍ਰਿਫਤਾਰ ਕਰ ਲਿਆ। ਇਹਨਾਂ ਦੇ ਖਿਲਾਫ ਕੇਸ ਰਜਿਸਟਰ ਕੀਤਾ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ ਔਰ ਹੋਰ ਨਾਲ ਸੈਕਸ਼ਨ ਜਿਹੜੀਆਂ ਰਿਲੇਟਡ ਨੇ। ਔਰ ਇਹਨਾਂ ਨੂੰ ਅਸੀਂ ਹੁਣ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਅੱਗੇ ਰਿਮਾਂਡ ਜਿਹੜਾ ਇਹਨਾਂ ਦਾ ਲੈ ਰਹੇ ਹਾਂ।
ਸਰ, ਰੂਟੀਨ ਚੈੱਕਅਪ ਚੱਲ ਰਿਹਾ ਸੀ ਜਾਂ ਫਿਰ ਕੋਈ ਸੂਹ ਮਿਲੀ ਸੀ ਪੁਲਿਸ ਨੂੰ?
ਨਹੀਂ, ਅਸੀਂ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਸੀ ਵੀ ਕੁਝ ਬੰਦੇ ਆ ਕੇ ਇੱਥੇ ਔਰ ਕੋਈ ਸ਼ੱਕੀ ਬੰਦੇ ਰਹਿੰਦੇ ਨੇ, ਤਾਂ ਕਿ ਅਸੀਂ ਜਿਹੜੇ ਵੀ ਉੱਥੇ ਕਲੋਨੀਆਂ ਹੈਗੀਆਂ ਨੇ ਉਹਨਾਂ ਦੀ ਸਰਚ ਕਰ ਰਹੇ ਸੀ ਅਸੀਂ।
ਸਰ, ਬੀਤੇ ਕੁਝ ਦਿਨ ਦਿਨ ਪਹਿਲਾਂ ਜ਼ੀਰਕਪੁਰ ਵਿੱਚ ਵੀ ਇੱਕ ਪੁਲਿਸ ਮੁਕਾਬਲਾ ਹੋਇਆ ਸੀ, ਤੁਹਾਨੂੰ ਲੱਗ ਰਿਹਾ ਹੈ ਕਿ Mohali ਦੇ ਵਿੱਚ ਵਾਰਦਾਤਾਂ ਵੱਧ ਰਹੀਆਂ ਨੇ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਇਹ ਤਾਂ ਜਦੋਂ ਸਾਡੇ ਕੋਲ ਕੋਈ ਇਨਫੋਰਮੇਸ਼ਨ ਬੇਸਡ ਕੋਈ ਬੰਦਾ ਕਿਤੇ ਰਹਿੰਦਾ ਹੈ ਤਾਂ ਉਸ ਬੇਸ ਦੇ ਉੱਤੇ ਹੀ ਜਿਹੜੇ ਅਸੀਂ ਰੇਡ ਕਰਨੇ ਆ, ਤਾਂ ਕਿ ਜਿਹੜਾ ਕੋਈ ਮਾੜਾ ਅਨਸਰ ਇੱਥੇ ਰਹਿੰਦਾ ਹੈ ਉਹਦੇ ਖਿਲਾਫ ਜਿਹੜਾ ਪ੍ਰੋਪਰ ਐਕਸ਼ਨ ਲਿਆ ਜਾਵੇ।
ਸਰ, ਤੁਸੀਂ ਦੱਸਿਆ ਕਿ ਉਹ ਕਿਰਾਏ ਤੇ ਮਕਾਨ ਲੈ ਕੇ ਰਹਿ ਰਹੇ ਸੀ, ਕੀ ਪੁਲਿਸ ਵੈਰੀਫਿਕੇਸ਼ਨ ਮਕਾਨ ਮਾਲਕ ਵੱਲੋਂ ਕਰਵਾਈ ਗਈ ਸੀ ਜਾਂ ਫਿਰ ਨਹੀਂ?
ਨਹੀਂ, ਇਹਦੇ ਜੋ ਜਿਹੜਾ ਮਕਾਨ ਮਾਲਕ ਸੀ ਉਹਨੇ ਵੈਰੀਫਿਕੇਸ਼ਨ ਨਹੀਂ ਕਰਾਈ। ਅਸੀਂ ਡੀਸੀ ਸਾਹਿਬ ਤੋਂ ਇੱਕ ਸੌ ਚੁਤਾਲੀ ਦੇ ਤਹਿਤ ਆਰਡਰ ਵੀ ਕਰਾਏ ਸਨ ਔਰ ਮੀਡੀਆ 'ਚ ਵੀ ਦਿੱਤਾ ਸੀ, ਪਬਲਿਕ ਮੀਟਿੰਗਾਂ ਵੀ ਅਸੀਂ ਕੀਤੀਆਂ ਨੇ, ਲੋਕਾਂ ਨੂੰ ਅਵੇਅਰ ਵੀ ਕੀਤਾ, ਪਰ ਉਹਨਾਂ ਨੇ ਨਹੀਂ ਕਰਾਈ। ਇਸ ਕਰਕੇ ਉਹਨਾਂ ਦੇ ਖਿਲਾਫ ਜਿਹੜਾ ਪ੍ਰੋਪਰ ਐਕਸ਼ਨ ਲਿਆ।
ਸਰ, ਇੱਕ ਹੋਰ ਮਾਮਲਾ ਸਾਹਮਣੇ ਆਇਆ ਖਰੜ ਦੇ ਵਿੱਚ, ਡਰੱਗ ਇੰਸਪੈਕਟਰ ਨੂੰ ਗੋਲੀ ਮਾਰੀ ਗਈ ਹੈ, ਸਰ ਉਹ ਕੀ ਮਾਮਲਾ ਹੈ?
ਇਹ ਮੈਂ ਉੱਥੇ ਲੜਕੀ ਨੇਹਾ ਨਾਂ ਦੀ ਲੜਕੀ ਸੀ, ਉਹ ਆਪਣੇ ਆਫਿਸ ਦੇ ਵਿੱਚ ਬੈਠੀ ਸੀ। ਇੱਕ ਬੰਦਾ ਆਇਆ ਬਲਵਿੰਦਰ ਸਿੰਘ, ਉਹਨੇ ਆ ਕੇ ਉਹਨਾਂ ਨੂੰ ਜਿਹੜੀ ਉਹ ਗੋਲੀ ਮਾਰ ਦਿੱਤੀ ਤੇ ਉੱਥੋਂ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਲੋਕ ਅੱਗੇ ਸਾਹਮਣੇ ਆਏ ਤਾਂ ਉਹਨੇ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ।
ਜੀ
ਇਹਦੀ ਬੈਕਗ੍ਰਾਉਂਡ ਜੋ ਹੁਣ ਤੱਕ ਸਾਨੂੰ ਪਤਾ ਲੱਗੀ ਹੈ ਕਿ ਬੰਦਾ ਮੋਰਿੰਡੇ ਦੇ ਵਿੱਚ ਕੋਈ ਸ਼ਾਪ ਕਰਦਾ ਸੀ, ਮੈਡੀਕਲ ਸਟੋਰ ਸੀ ਇਹਦਾ, ਤੇ ਉਦੋਂ ਇਹਦਾ ਲਾਇਸੈਂਸ ਕੈਂਸਲ ਹੋ ਗਿਆ ਸੀ, ਕੋਈ ਇਤਰਾਜ਼ਯੋਗ ਦਵਾਈਆਂ ਉੱਥੋਂ ਫੜੀਆਂ ਗਈਆਂ ਸਨ ਤੇ ਇਹਦਾ ਲਾਇਸੈਂਸ ਜਦੋਂ ਕੈਂਸਲ ਹੋ ਗਿਆ ਤੇ ਉਸ ਉਪਰੰਤ ਇਹਦੀ ਜਿਹੜੀ ਉਹ ਸ਼ਾਪ ਬੰਦ ਹੋ ਗਈ। ਤੇ ਜੋ ਹੁਣ ਤੱਕ ਦੀ ਸਾਡੀ ਤਫਤੀਸ਼ ਤੋਂ ਇਹ ਗੱਲ ਪਤਾ ਲੱਗਦੀ ਹੈ ਕਿ ਹੋ ਸਕਦਾ ਹੈ ਕਿ ਇਹਨੇ ਉਸ ਰੰਜਿਸ਼ ਕਰਕੇ ਹੀ ਇਸ ਮੈਡਮ ਨੂੰ ਗੋਲੀ ਮਾਰੀ ਹੋਵੇ, ਕਿਉਂਕਿ ਇਹ ਮੈਡਮ ਉਸ ਸਮੇਂ ਡਰੱਗ ਇੰਸਪੈਕਟਰ ਰੋਪੜ ਤੈਨਾਤ ਸਨ ਔਰ ਇਹਨਾਂ ਨੇ ਹੀ ਚੈਕਿੰਗ ਕੀਤੀ ਸੀ ਇਹਨਾਂ ਦੇ ਸਟੋਰ ਦੀ।
ਤਾਂ ਇਹਨਾਂ ਇਹਨਾਂ ਵੱਲੋਂ ਲਾਇਸੈਂਸ ਕੈਂਸਲ ਕੀਤਾ ਗਿਆ ਸੀ ਉਸਦੇ ਮੈਡੀਕਲ ਸਟੋਰ ਦਾ।
ਜੀ।
ਸਰ, ਜੋ ਬੱਲੋਮਾਜਰੇ ਵਿੱਚ ਵਾਰਦਾਤ ਹੋਈ ਹੈ, ਆ ਤਿੰਨ ਜਿਹੜੇ ਮੁੰਡੇ ਨੇ ਉਹ ਫੜੇ ਗਏ ਨੇ, ਬਾਕੀ ਪੀਜੀਸ ਉੱਥੇ ਬਹੁਤ ਜ਼ਿਆਦਾ ਨੇ, ਕੀ ਚੈਕਿੰਗ ਚੱਲ ਰਹੀ ਹੈ ਹੁਣ?
ਅਸੀਂ ਟਾਈਮ ਟੂ ਟਾਈਮ ਕਦੀ ਕਿਸੇ ਏਰੀਏ ਦੀ, ਕਦੀ ਕਿਸੇ ਏਰੀਏ ਦੀ ਜਿਹੜੀ ਉਹ ਸਰਚ ਕਰਾਉਂਦੇ ਰਹਿੰਦੇ ਹਾਂ, ਤਾਂ ਕਿ ਜਿਹੜਾ ਮਾੜੇ ਅਨਸਰਾਂ ਦੇ ਉੱਤੇ ਬਕਾਇਦਾ ਨਿਗਾਹ ਰੱਖੀ ਜਾਵੇ ਔਰ ਉਹਨਾਂ 'ਤੇ ਐਕਸ਼ਨ ਲਿਆ ਜਾਵੇ।
ਸਰ, ਕਿਸੇ ਗੈਂਗ ਨਾਲ ਸੰਬੰਧਿਤ ਨੇ ਇਹ ਜਿਹੜੇ ਬਦਮਾਸ਼ ਫੜੇ ਗਏ ਨੇ?
ਅਜੇ ਤੱਕ ਕੋਈ ਇੱਦਾਂ ਦੀ ਗੱਲ ਸਾਹਮਣੇ ਨਹੀਂ ਆਈ, ਬਟ ਅਸੀਂ ਅੱਗੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਨਾਂ ਦੀ ਬੈਕਗ੍ਰਾਉਂਡ ਜਿੱਥੋਂ ਦੀ ਹੈਗੀ, ਉਹ ਡਿਟੇਲ ਲੈ ਰਹੇ ਹਾਂ।
ਸਰ, ਮੇਰਾ ਆਖਰੀ ਸਵਾਲ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ ਜੋ ਕਿਰਾਏਦਾਰ ਰੱਖਦੇ ਨੇ, ਪੀਜੀ ਤੇ ਚਾੜਦੇ ਨੇ, ਪਰ ਵੈਰੀਫਿਕੇਸ਼ਨ ਨਹੀਂ ਕਰਵਾਉਂਦੇ?
ਮੈਂ ਸਾਰੇ ਲੋਕਾਂ ਨੂੰ ਇਹੋ ਅਪੀਲ ਕਰਾਂਗਾ ਕਿ ਜਿਹੜਾ ਵੀ ਕੋਈ ਕਿਰਾਏਦਾਰ ਰੱਖਿਆ ਜਾਂ ਕੋਈ ਪੀਜੀ ਕਿਸੇ ਨੂੰ ਦਿੱਤਾ ਹੈ, ਉਹਦੀ ਵੈਰੀਫਿਕੇਸ਼ਨ ਜ਼ਰੂਰ ਕਰਾਉਣ। ਨਹੀਂ ਤੇ ਜੇਕਰ ਕੋਈ ਕ੍ਰਿਮੀਨਲ ਬੰਦਾ ਉੱਥੇ ਰਹਿਣਾ ਪਾਇਆ ਗਿਆ ਤੇ ਉਹਨੇ ਕੋਈ ਵਾਰਦਾਤ ਕੀਤੀ ਹੋਈ ਤੇ ਜਾਂ ਸਾਡੀ ਚੈਕਿੰਗ ਦੇ ਦਰਮਿਆਨ ਅਸੀਂ ਚੈੱਕ ਕੀਤਾ ਕਿ ਇਹਨਾਂ ਬੰਦਿਆਂ ਦੀ ਵੈਰੀਫਿਕੇਸ਼ਨ ਨਹੀਂ ਹੋਈ, ਤਾਂ ਉਸ ਮਾਲਕ ਮਕਾਨ ਦੇ ਖਿਲਾਫ ਅਸੀਂ ਪ੍ਰੋਪਰ ਐਕਸ਼ਨ ਲਵਾਂਗੇ।
ਬਿਲਕੁਲ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤਾਂ ਇਹ ਸਨ ਐਸਐਸਪੀ ਐਚਐਸ ਭੁੱਲਰ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਜੇਕਰ ਤੁਸੀਂ ਵੀ ਆਪਣਾ ਮਕਾਨ ਕਿਰਾਏ ਤੇ ਚਾੜਿਆ ਹੈ ਜਾਂ ਚਾੜਨ ਦੀ ਸੋਚ ਰਹੇ ਹੋ ਤਾਂ ਪੁਲਿਸ ਵੈਰੀਫਿਕੇਸ਼ਨ ਕਿਰਾਏਦਾਰ ਦੀ ਜ਼ਰੂਰ ਕਰਵਾਈ ਜਾਵੇ। ਜੇਕਰ ਉਹ ਬੰਦਾ ਕੋਈ ਸ਼ੱਕੀ ਬਦਮਾਸ਼ ਜਾਂ ਗੈਂਗਸਟਰ ਨਿਕਲਿਆ ਤਾਂ ਮਕਾਨ ਮਾਲਕ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਵੀਡੀਓ ਜਰਨਲਿਸਟ ਲਲਿਤ ਪਾਂਡੇ ਦੇ ਨਾਲ ਠਾਕੁਰ ਅਮਨਦੀਪ ਸਿੰਘ, Daily Post Punjabi, Mohali.